ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਵਿਖੇ ਵਿਰਾਸਤੀ ਮੇਲਾ ਲੱਗਿਆ ਹੋਇਆ, ਜਿੱਥੇ ਵੱਖ-ਵੱਖ ਤਰ੍ਹਾਂ ਦੀਆਂ ਪੰਜਾਬੀ ਸੱਭਿਆਚਾਰ ਨੂੰ ਪ੍ਰਫੁੱਲਤ ਕਰਨ ਵਾਲੀਆਂ ਪ੍ਰਦਰਸ਼ਨੀਆਂ ਵੀ ਲੱਗੀਆਂ ਹੋਈਆਂ। ਪਰ ਜੇ ਨਾਲ ਦੀ ਨਾਲ ਗੱਲ ਕਰੀਏ ਧਰਮ, ਖਾਸ ਕਰ ਸਿੱਖ ਧਰਮ ਦੀ ਗੱਲ ਕਰੀਏ, ਬੇਸ਼ੱਕ ਗੁਰੂਆਂ ਪੀਰਾਂ ਨੇ, ਸੂਰਵੀਰ ਯੋਧਿਆਂ ਨੇ ਬਹੁਤ ਸਾਰੀਆਂ ਕੁਰਬਾਨੀਆਂ ਦਿੱਤੀਆਂ, ਪਰ ਕਿਤੇ ਨਾ ਕਿਤੇ ਕਿਸੇ ਨਾ ਕਾਰਨਾਂ ਕਰਕੇ ਉਹ ਪਿੱਛੇ ਚਲੇ, ਚਾਹੇ ਉਹਦੇ 'ਚ ਸਰਕਾਰਾਂ ਦੀ ਕਮੀ ਕਹਿ ਲਈਏ ਤੇ ਚਾਹੇ ਉਹਦੇ 'ਚ ਆਪਣੇ ਸਮਾਜ ਦੀ ਕਮੀ ਕਹਿ ਲਈਏ। ਪਰ ਅੱਜ ਤੁਹਾਨੂੰ ਦਿਖਾਉਂਦੇ ਆ, ਇੱਧਰ ਤਸਵੀਰਾਂ ਵੀ ਦਿਖਾਉਂਦੇ ਵੀ ਪ੍ਰਦਰਸ਼ਨੀ ਲੱਗੀ ਹੋਈ ਆ। ਕਿਸੇ ਸਮੇਂ ਜਿਹੜੀ ਲਹਿਰ ਚੱਲੀ ਸੀ, ਖਾਸ ਕਰ ਜਿਹੜੀ ਨਾਮ ਮਿਲਵਰਤਨ ਲਹਿਰ ਸੀ ਅੰਗਰੇਜ਼ਾਂ ਦੇ ਟਾਈਮ ਚੱਲੀ ਸੀ, ਬਹੁਤ ਵੱਡੀ ਪੱਧਰ ਤੇ ਉਹਨਾਂ ਨੇ ਕੁਰਬਾਨੀਆਂ ਵੀ ਦਿੱਤੀਆਂ, ਸ਼ਹਾਦਤਾਂ ਵੀ ਦਿੱਤੀਆਂ, ਪਰ ਕਿਤੇ ਨਾ ਕਿਤੇ ਜਿਹੜੇ ਲੋਕ ਆ ਉਹ ਜਿਹੜਾ ਕੁਝ ਹੋਣਾ ਚਾਹੀਦਾ ਸੀ ਜਾਂ ਜਿਹੜਾ ਸਤਿਕਾਰ ਸ਼ਹੀਦਾਂ ਨੂੰ, ਸੂਰਵੀਰ ਯੋਧਿਆਂ ਨੂੰ, ਗੁਰੂਆਂ ਪੀਰਾਂ ਨੂੰ ਮਿਲਣਾ ਚਾਹੀਦਾ ਸੀ, ਨਹੀਂ ਮਿਲ ਸਕਿਆ। ਪ੍ਰਦਰਸ਼ਨੀ ਲੱਗੀ ਆ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਜਿਹੜੇ ਇਹਨਾਂ ਦੇ ਗੁਰੂ ਸੀਗੇ, ਵੱਡੀਆਂ ਜਿਹੜੀਆਂ ਸ਼ਹਾਦਤਾਂ ਵੀ ਦਿੱਤੀਆਂ, ਕੁਰਬਾਨੀਆਂ ਵੀ ਕੀਤੀਆਂ ਤੇ ਹੋਰ ਵੀ ਉਹਨਾਂ ਨੇ ਬਹੁਤ ਜਿਹੜੇ ਸੂਰਵੀਰ ਯੋਧੇ ਸੀਗੇ ਅੰਗਰੇਜ਼ਾਂ ਦੇ, ਜੇ ਆਪਾਂ ਕਹੀਏ ਇੱਕ ਤਰ੍ਹਾਂ ਦਾ ਬਾਹਰ ਕੱਢਣ 'ਚ ਜਾਂ ਅੰਗਰੇਜ਼ਾਂ ਨਾਲ ਲੜਾਈ ਲੜਨ ਵਿੱਚ ਜਿਹੜੀ ਮੁੱਖ ਭੂਮਿਕਾ ਇਹਨਾਂ ਵੱਲੋਂ ਨਿਭਾਈ ਗਈ ਆ। ਸਾਡੇ ਨਾਲ ਜਿਹੜੀ ਪ੍ਰਦਰਸ਼ਨੀ ਲਾਈ ਆ ਉਹਨਾਂ ਦੇ ਸੰਚਾਲਕ ਨੇ, ਕੀ ਨਾਮ ਆ ਜੀ ਤੁਹਾਡਾ?
ਗੁਰਦੀਪ ਸਿੰਘ ਨਾਮਧਾਰੀ, ਲੁਧਿਆਣੇ ਤੋਂ ਸੀ।
ਗੁਰਦੀਪ ਸਿੰਘ ਜੀ, ਜਿਹੜੀ ਪ੍ਰਦਰਸ਼ਨੀ ਲਾਈ ਆ ਇਹਦਾ ਮੁੱਖ ਮਕਸਦ ਕੀ ਹੈ?
ਇਹਦਾ ਮੁੱਖ ਮਕਸਦ ਸਾਡੀ ਨੌਜਵਾਨ ਪੀੜ੍ਹੀ ਹੈ ਜਿਹੜੀ ਸਾਡੇ ਇਤਿਹਾਸ ਤੋਂ ਵਾਂਝੀ ਹੋਈ ਹੋਈ ਆ, ਉਹਨਾਂ ਨੂੰ ਇਸ ਇਤਿਹਾਸ ਬਾਰੇ ਜਾਣਕਾਰੀ ਦੇਣਾ ਵੀ ਸਾਡੇ ਪੁਰਾਣੇ ਸ਼ਹੀਦਾਂ ਨੇ ਕਿਵੇਂ ਸ਼ਹਾਦਤਾਂ ਦਿੱਤੀਆਂ, ਕਿਵੇਂ ਕੁਰਬਾਨੀਆਂ ਦਿੱਤੀਆਂ, ਸਾਡਾ ਜੇ ਵਿਰਸਾ ਆ ਅਸੀਂ ਉਹਨੂੰ ਯਾਦ ਰੱਖੀਏ। ਮੁੱਖ ਕਾਰਨ ਸਾਡਾ ਇਹੀ ਹੈ।
ਜੇ ਕੁਰਬਾਨੀਆਂ ਦੀ ਗੱਲ ਕੀਤੀ ਜਾਵੇ, ਜੇ ਆਪਾਂ ਮੁੱਖ ਤੌਰ ਤੇ ਅੰਗਰੇਜ਼ਾਂ ਦੇ ਨਾਲ ਜਿਹੜੀ ਜੰਗ ਜਾਂ ਲੜਾਈ ਜਾਂ ਆਪਾਂ ਕਹਿ ਦਈਏ ਉਹਨਾਂ ਨੂੰ ਬਾਹਰ ਕੱਢਣ ਵਿੱਚ ਮੁੱਖ ਭੂਮਿਕਾ ਨਿਭਾਈ ਆ, ਇਤਿਹਾਸ ਵੀ ਬੋਲਦਾ, ਪਰ ਜੇ ਦੋ ਚਾਰ ਗੱਲਾਂ ਕਰਨੀਆਂ ਹੁਣ ਵੀ ਮੁੱਖ ਤੌਰ ਤੇ ਕਿਹੜੀਆਂ ਲੜਾਈਆਂ ਲੜੀਆਂ?
ਮੁੱਖ ਤੌਰ 'ਤੇ ਸਭ ਤੋਂ ਪਹਿਲਾਂ ਤਾਂ ਸਤਿਗੁਰੂ ਰਾਮ ਸਿੰਘ ਜੀ ਨੇ ਜਦੋਂ ਇਹ ਨਾਮ ਮਿਲਵਰਤਨ ਲਹਿਰ ਨੂੰ ਚਾਲੂ ਕੀਤਾ, ਉਹਦਾ ਮੁੱਖ ਕਾਰਨ ਇਹ ਸੀ ਆਜ਼ਾਦੀ, ਮਨ ਤੋਂ ਵੀ ਅਤੇ ਤਨ ਤੋਂ ਦੋਨਾਂ ਪਾਸਿਓਂ ਆਜ਼ਾਦੀ। ਮਨ ਤੋਂ ਆਜ਼ਾਦ ਕਰਨ ਵਾਸਤੇ ਸੱਚੇ ਪਾਤਸ਼ਾਹ ਗੁਰਬਾਣੀ ਪੜ੍ਹਨ ਲਾਇਆ, ਜਿਨ੍ਹਾਂ ਨੇ ਗੁਰਬਾਣੀ ਨਹੀਂ ਪੜ੍ਹਦੇ ਸੀਗੇ। ਇੱਥੋਂ ਤੱਕ ਕਿ ਉਸ ਵੇਲੇ ਉਸ ਵੇਲੇ ਦੇ ਜਿਹੜੇ ਲੋਕ ਸੀ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੀੜਾਂ ਨੂੰ ਆਲਿਆਂ 'ਚ ਰੱਖ ਦਿੱਤਾ ਸੀ, ਗੁਰਬਾਣੀ ਪੜ੍ਹਨੀ ਛੱਡ ਦਿੱਤੀ ਸੀਗੀ। ਔਰ ਸਤਿਗੁਰੂ ਰਾਮ ਸਿੰਘ ਜੀ ਆਪਣੇ ਪੱਗ ਦੇ ਲੜ ਨਾਲ ਲਾਹ ਕੇ ਉਹ ਆਲਿਆਂ 'ਚੋਂ ਕੱਢ ਕੇ ਬੀੜਾਂ ਸਾਫ਼ ਕਰਾ ਕੇ ਗੁਰਬਾਣੀ ਦਾ ਪ੍ਰਕਾਸ਼ ਕੀਤਾ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਗੁਰਬਾਣੀ ਨੂੰ ਪੜ੍ਹਨ ਲਾਇਆ, ਤਾਂ ਕਿ ਸਾਡੀ ਜਿਹੜੀ ਮਾਨਸਿਕ ਗੁਲਾਮੀ ਆ ਉਹਨੂੰ ਦੂਰ ਕੀਤਾ ਜਾਵੇ। ਪਹਿਲਾਂ ਜਦੋਂ ਅਸੀਂ ਮਾਨਸਿਕ ਗੁਲਾਮੀ ਤੋਂ ਦੂਰ ਹੋ ਜਾਂਗੇ ਤਾਂ ਤਨ ਦੀ ਆਜ਼ਾਦੀ ਹੈ ਜਿਹੜੀ ਉਹ ਸੌਖੀ ਹੋ ਜਾਂਦੀ ਆ। ਫਿਰ ਉਸ ਤੋਂ ਬਾਅਦ ਜਦੋਂ ਮਨ ਤੋਂ ਤਕੜੇ ਹੋਏ, ਨਾਮਧਾਰੀ ਸਿੰਘਾਂ ਨੇ ਬਾਣੀ ਪੜ੍ਹੀ, ਨਾਮ ਜਪਿਆ, ਮਨ ਤੋਂ ਜਦੋਂ ਤਕੜੇ, ਉਸ ਤੋਂ ਬਾਅਦ ਉਹਨਾਂ ਨੂੰ ਮਰਨ ਦਾ ਵੀ ਭੈ ਨਹੀਂ ਸੀ।
ਪਿੰਡ ਪਿੰਡ ਜਾ ਕੇ ਪ੍ਰਚਾਰ ਕਰਨਾ, ਨਾਮ ਤੇ ਬਾਣੀ ਦਾ ਪ੍ਰਚਾਰ ਕਰਨਾ, ਤਾਂ ਕਿ ਮੂਲ ਆਪਣੇ ਸਿਧਾਂਤਾਂ ਨਾਲ ਜੋੜਿਆ ਜਾ ਸਕੇ। ਪ੍ਰਚਾਰ ਤੋਂ ਬਾਅਦ ਕੁਝ ਐਸੇ ਕਾਰਜ ਕੀਤੇ ਇਸਤਰੀ ਜਾਤੀ ਵਾਸਤੇ, ਜਿਵੇਂ ਕਿ ਇਸਤਰੀ ਜਾਤੀ ਜਿਹੜੇ ਪਹਿਲਾਂ ਪ੍ਰਥਾ ਹੁੰਦੀ ਸੀ ਵੀ ਸਤੀ ਸਤੀ ਪ੍ਰਥਾ ਜਿਹੜੀ ਆ, ਉਹਨਾਂ ਨੂੰ ਨਾਲ ਹੀ ਉਹਨਾਂ ਦੇ ਪਤੀ ਪਰਮੇਸ਼ਰ ਦੇ ਨਾਲ ਹੀ ਉਹਨਾਂ ਨੂੰ ਅੱਗ ਲਗਾ ਦਿੱਤੀ ਜਾਂਦੀ ਸੀ, ਸਤੀ ਕਰ ਦਿੱਤਾ ਜਾਂਦਾ ਸੀ। ਇਹ ਪ੍ਰਥਾ ਨੂੰ ਬੰਦ ਕਰਕੇ ਜਿਹੜੀਆਂ ਸਾਰੀਆਂ ਵਿਧਵਾਵਾਂ ਸੀ ਉਹਨਾਂ ਨੂੰ ਦੁਬਾਰਾ ਵਿਆਹ ਕੀਤਾ, ਆਨੰਦ ਕਾਰਜ ਦੀ ਮਰਯਾਦਾ ਚਲਾਈ। ਆਨੰਦ ਕਾਰਜ ਦੀ ਮਰਯਾਦਾ ਤੋਂ ਬਾਅਦ ਫਿਰ ਬੀਬੀਆਂ ਨੂੰ ਸਭ ਤੋਂ ਪਹਿਲਾਂ ਅਠਾਰਾਂ ਸੌ ਤਰੇਹਠ ਦੇ ਵਿੱਚ ਅੰਮ੍ਰਿਤ ਛਕਾਇਆ। ਅੰਮ੍ਰਿਤ ਉਸ ਤੋਂ ਪਹਿਲਾਂ ਬੀਬੀਆਂ ਨੂੰ ਕਦੇ ਵੀ ਕਿਸੇ ਵੀ ਸੰਸਥਾ ਵੱਲੋਂ ਜਾਂ ਕਿਸੇ ਵੀ ਗੁਰੂ ਸਾਹਿਬਾਨ ਵੱਲੋਂ ਅੰਮ੍ਰਿਤ ਨਹੀਂ ਛਕਾਇਆ ਗਿਆ। ਜਿਹੜਾ ਅੰਮ੍ਰਿਤ ਛਕਾਇਆ ਗਿਆ ਉਹ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ, ਉਹ ਸਿੰਘਾਂ ਨੂੰ ਛਕਾਇਆ ਗਿਆ, ਇਸਤਰੀ ਜਾਤੀ ਨੂੰ ਨਹੀਂ ਛਕਾਇਆ ਗਿਆ। ਅਤੇ ਇਸ ਤੋਂ ਅੱਗੇ ਜਦੋਂ ਮਾਨਸਿਕ ਗੁਲਾਮੀ ਤੋਂ ਦੂਰ ਕੀਤਾ, ਉਸ ਤੋਂ ਬਾਅਦ ਅੰਗਰੇਜ਼ ਗੌਰਮੈਂਟ ਨੇ ਸਾਡੀ ਜਿਹੜੀ ਗੁਲਾਮੀ ਆ ਉਹਨੂੰ ਆਪਣੀ ਗੁਲਾਮੀ ਦੇ ਰੂਪ ਦੇ ਵਿੱਚ ਹੀ ਰੱਖਣਾ ਚਾਹਿਆ, ਸਰੀਰਕ ਗੁਲਾਮੀ ਨੂੰ। ਪਰ ਸੱਚੇ ਪਾਤਸ਼ਾਹ ਕਿਰਪਾ ਕੀਤੀ। ਉਦੋਂ ਬਾਅਦ ਸਾਡੇ ਜਿਹੜੇ ਸ੍ਰੀ ਹਰਿਮੰਦਰ ਸਾਹਿਬ ਕੋਲੇ ਬੁੱਚੜਖਾਨਾ ਲਾਇਆ ਗਿਆ ਵੀ ਸਾਡੀ ਧਾਰਮਿਕ ਆਜ਼ਾਦੀ ਨੂੰ ਵੀ ਖੋਹਣਾ ਚਾਹਿਆ, ਪਰ ਬੁੱਚੜਖਾਨੇ ਦੇ ਲਾਉਣ ਦੇ ਨਾਲ ਉੱਥੇ ਸਿੰਘਾਂ ਨੇ ਜਾ ਕੇ ਦੇਖਿਆ ਵੀ ਇੱਲਾਂ ਅਤੇ ਕਾਵਾਂ ਨੇ ਜਿਹੜੇ ਉਹ ਸਰੋਵਰ ਦੇ ਵਿੱਚ ਉੱਥੋਂ ਬੁੱਚੜਖਾਨੇ ਤੋਂ ਹੱਡੀਆਂ ਚੱਕ ਕੇ ਵਿੱਚ ਸਿੱਟਦੇ ਨੇ, ਪਵਿੱਤਰਤਾ ਖਰਾਬ ਹੁੰਦੀ ਆ। ਇਹ ਦੇਖ ਕੇ ਸਿੰਘਾਂ ਨੇ ਜਿਹੜੇ ਬੁੱਚੜ ਉਹਨਾਂ ਨੂੰ ਵੱਢਦੇ ਸੀਗੇ ਉਹਨਾਂ ਨੂੰ ਮਾਰ ਕੇ ਗਊਆਂ ਨੂੰ ਖੁੱਲ੍ਹਾ ਛਡਵਾਇਆ, ਤਾਂ ਕਿ ਜਿਹੜੀ ਸਾਡੀ ਧਾਰਮਿਕ ਆਜ਼ਾਦੀ ਆ ਉਹ ਖਰਾਬ ਨਾ ਹੋਵੇ। ਇਸੇ ਤਰ੍ਹਾਂ ਰਾਏਕੋਟ, ਇਸ ਤਰ੍ਹਾਂ ਲੁਧਿਆਣੇ, ਅੰਮ੍ਰਿਤਸਰ, ਸਾਰੇ ਇਸ ਤਰ੍ਹਾਂ ਹੀ ਸ਼ਹੀਦੀਆਂ ਹੋਈਆਂ।
ਜੇ ਆਪਾਂ ਗੱਲ ਕੀਤੀ ਜਾਏ ਅੰਗਰੇਜ਼ਾਂ ਨਾਲ ਹੀ ਵਿਸ਼ੇਸ਼ ਤੌਰ ਤੇ ਜੇ ਆਪਾਂ ਕਹਿ ਦਈਏ ਵੱਡੀ ਜਿਹੜੀ ਜੰਗ ਜਾਂ ਆਪਾਂ ਆਜ਼ਾਦੀ ਦੀ ਲੜਾਈ ਲੜੀ ਆ, ਪਰ ਹੁਣ ਜਿਹੜੀ ਨੌਜਵਾਨ ਪੀੜ੍ਹੀ ਆ ਜਿਨ੍ਹਾਂ ਨੂੰ ਕੱਢਿਆ, ਜਿਨ੍ਹਾਂ ਵਾਸਤੇ ਸ਼ਹੀਦ ਆ, ਤੇ ਅੱਜ ਨੌਜਵਾਨ ਪੀੜ੍ਹੀ ਫੇਰ ਉੱਧਰ ਹੀ ਜਾ ਰਹੀ ਆ, ਕਿਵੇਂ ਦੇਖਦੇ?
ਨੌਜਵਾਨ ਪੀੜ੍ਹੀ ਜਿਹੜੀ ਇਸ ਟਾਈਮ ਸਾਡਾ ਪ੍ਰਚਾਰ ਨਾ ਹੋਣ ਕਰਕੇ ਉਹਨਾਂ ਨੂੰ ਆਪਣੇ ਸ਼ਹੀਦਾਂ ਬਾਰੇ ਨਹੀਂ ਪਤਾ। ਇੱਥੇ ਸਾਡੇ ਕੋਲ ਪ੍ਰਦਰਸ਼ਨੀ ਦੇ ਵਿੱਚ ਬਹੁਤ ਇਹੋ ਜਿਹੇ ਸਰੀਰ ਆਉਂਦੇ ਨੇ ਜਿਹੜੇ ਕਿ ਇਹ ਦੇਖ ਕੇ ਕਹਿ ਰਹੇ ਵੀ ਇਹ ਤਾਂ ਅਸੀਂ ਕਦੇ ਸੁਣਿਆ ਹੀ ਨਹੀਂ ਸੀ, ਇਤਿਹਾਸ ਨੂੰ ਪੜ੍ਹਿਆ ਹੀ ਨਹੀਂ ਹੈਗਾ। ਨੌਜਵਾਨ ਜੇ ਸਾਡਾ ਪ੍ਰਚਾਰ ਹੀ ਨਹੀਂ ਹੋਏਗਾ ਤੇ ਫਿਰ ਉਹ ਪਤਿਤਪੁਣੇ ਵੱਲ ਤਾਂ ਸਿੱਖੀ ਨੇ ਜਾਣਾ ਹੀ ਜਾਣਾ ਆ। ਸਾਡਾ ਇੱਕ ਛੋਟਾ ਜਿਹਾ ਉਪਰਾਲਾ ਆ ਵੀ ਇਹ ਨੌਜਵਾਨ ਪੀੜ੍ਹੀ ਜ਼ਿਆਦਾ ਜੁੜੇ ਸਾਡੇ ਨਾਲ।
ਸਰਕਾਰਾਂ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਆ, ਜਿਹਨੇ ਇੰਨੀਆਂ ਵੱਡੀਆਂ ਸ਼ਹਾਦਤਾਂ ਦਿੱਤੀਆਂ, ਕੁਰਬਾਨੀਆਂ ਕੀਤੀਆਂ ਦੇਸ਼ ਦੀ ਆਜ਼ਾਦੀ ਵਿੱਚ, ਧਰਮ ਨੂੰ ਬਚਾਉਣ ਵਾਸਤੇ? ਤੁਸੀਂ ਕਹਿ ਰਹੇ ਹੋ ਪ੍ਰਚਾਰ ਦੀ ਕਮੀ ਰਹੀ ਹੈ, ਇੱਕ ਸਰਕਾਰਾਂ ਦੀ ਭੂਮਿਕਾ ਕਿਹੋ ਜਿਹੀ ਰਹੀ ਹੈ ਇਸ?
ਸਰਕਾਰ ਜੇ ਸਰਕਾਰੀ ਤੌਰ 'ਤੇ ਇਸ ਉਪਰਾਲੇ ਨੂੰ ਅੱਗੇ ਕੀਤਾ ਜਾਂਦਾ ਤਾਂ ਸਾਨੂੰ ਇਹ ਪ੍ਰਚਾਰ ਕਰਨ ਦੀ ਲੋੜ ਹੀ ਨਹੀਂ ਸੀ ਪੈਣੀ। ਸਾਨੂੰ ਲੋੜ ਹੀ ਇਸੇ ਕਰਕੇ ਪੈ ਰਹੀ ਆ ਕਿਉਂਕਿ ਸਰਕਾਰ ਸਾਡੇ ਸਰਮਾਏਦਾਰ ਸ਼ਹੀਦਾਂ ਨੂੰ ਭੁੱਲ ਚੁੱਕੀ ਆ। ਉਹ ਭੁੱਲਣ ਦਾ ਕਾਰਨ ਹੀ ਇਹੀ ਆ ਵੀ ਅਸੀਂ ਇਸ ਬਾਰੇ ਧਿਆਨ ਹੀ ਨਹੀਂ ਦੇ ਪਾ ਰਹੇ ਹੈਗੇ।
ਅਸਲ ਵਿੱਚ ਸਰਕਾਰਾਂ ਆਪਣੇ ਝਮੇਲਿਆਂ ਨੂੰ ਵੱਡਾ ਸਮਝਦੀ ਆ, ਪਰ ਇਹ ਸ਼ਹੀਦੀਆਂ ਨੂੰ, ਜਿਹੜੇ ਸਾਡੇ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ, ਉਹਨਾਂ ਨੂੰ ਛੋਟਾ ਸਮਝਦੀ ਆ, ਪਰ ਇਹ ਨਹੀਂ ਹੈ। ਸਾਡੇ ਸ਼ਹੀ ਜੇ ਅਸੀਂ ਆਪਣੇ ਸ਼ਹੀਦਾਂ ਨੂੰ ਭੁੱਲ ਗਏ ਤਾਂ ਸਾਡੇ ਜਿਉਣ ਦਾ ਵੀ ਕੋਈ ਹੱਕ ਨਹੀਂ ਬਣਦਾ।
ਜੇ ਸਰਕਾਰ ਨੂੰ ਛੱਡ ਵੀ ਦਈਏ, ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ ਨੇ, ਡੇਰੇ ਨੇ, ਐਸ ਜੀ ਪੀ ਸੀ ਨੇ, ਉਹਨਾਂ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ? ਜੇ ਸਰਕਾਰ ਨੇ ਨਹੀਂ, ਉਹ ਕਿਉਂ ਅਸਫਲ ਰਹੀਆਂ ਵੀ ਇਹੋ ਜਿਹੜੀ ਆਪਣੀ ਜ਼ਿੰਮੇਵਾਰੀ ਨਿਭਾ ਨਹੀਂ ਸਕੀਆਂ?
ਦੇਖੋ ਜੀ, ਐਸ ਜੀ ਪੀ ਸੀ ਹੈ ਜਿਹੜੀ ਸਾਡੇ ਸਿੱਖ ਪੰਥ ਦੀ ਸਰਮੌਰ ਸੰਸਥਾ ਆ, ਉਹਨਾਂ ਨੂੰ ਇਹ ਚੀਜ਼ਾਂ ਕਰਨੀਆਂ ਵੀ ਚਾਹੀਦੀਆਂ ਨੇ ਔਰ ਸਮਰਥਨ ਵੀ ਕਰਨਾ ਚਾਹੀਦਾ ਆ, ਕਿਉਂਕਿ ਅਸੀਂ ਗੁਰੂ ਨਾਨਕ ਦੇ ਮੰਨਣ ਨੂੰ ਤਾਂ ਸਾਰੇ ਇਕੱਠੇ ਹੀ ਆ ਨਾ, ਸਿੱਖ ਧਰਮ ਨੂੰ ਤਾਂ ਇਕੱਠੇ ਹੀ ਆ ਸਾਰੇ, ਗੁਰੂ ਨਾਨਕ ਨੂੰ ਤਾਂ ਮੰਨਦੇ ਹੀ ਆ, ਅਤੇ ਇਹ ਗੁਰੂ ਨਾਨਕ ਦੇ ਹੀ ਸਿੱਖ ਸੀਗੇ। ਉਹ ਕਿਉਂ ਨਹੀਂ ਮੰਨਦੀਆਂ, ਇਹ ਉਹਨਾਂ ਦਾ ਸਵਾਲ ਆ। ਉਹ ਕਈ ਨਹੀਂ ਕਿਉਂ ਨਹੀਂ ਮੰਨਦੀਆਂ, ਉਹਨਾਂ ਦਾ ਜਵਾਬ ਦੇਣ ਦਾ ਬਣਦਾ। ਅਸੀਂ ਤਾਂ ਸਿਰਫ ਅਰਜ਼ ਬੇਨਤੀ ਕਰ ਸਕਦੇ ਹਾਂ ਵੀ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਵੀ ਇਹ ਜਿਹੜੀਆਂ ਕੁਰਬਾਨੀਆਂ ਨੇ ਉਹ ਵੀ ਪ੍ਰਦਰਸ਼ਨੀ ਲਾਉਣ, ਇਹਨਾਂ ਦੀ ਵੀ ਲਾਉਣ। ਸਾਡੇ ਅੱਗੇ ਨੌਜਵਾਨ ਪੀੜ੍ਹੀ ਇਸ ਤਰ੍ਹਾਂ ਦੀ ਹੋ ਗਈ ਆ, ਇੱਕ ਨੌਜਵਾਨ ਨੂੰ ਅਸੀਂ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਦਿਖਾਈ, ਉਹਨੇ ਸਾਨੂੰ ਇਹ ਜਵਾਬ ਦਿੱਤਾ ਵੀ ਇਹ ਅੰਕਲ ਕੌਣ ਨੇ। ਇਹ ਸਾਡੇ ਲਈ ਬੜੀ ਸ਼ਰਮ ਵਾਲੀ ਗੱਲ ਆ, ਵੀ ਐਸ ਜੀ ਪੀ ਸੀ ਦੇ ਵੀ ਸ਼ਰਮ ਵਾਲੀ ਗੱਲ ਆ ਇਹ, ਵੀ ਸਾਡੇ ਸਤਿਗੁਰੂ ਨਾਨਕ ਦੇਵ ਜੀ ਦੀ ਤਸਵੀਰ ਦੇਖ ਕੇ ਅਸੀਂ ਐਡੀ ਵੱਡੀ ਗੱਲ ਕਹਿ ਦੇਣੀ ਇੱਕ ਨੌਜਵਾਨ ਨੇ, ਜਿਹੜਾ ਕਿ ਸਿੱਖ ਧਰਮ ਨੂੰ ਸੰਬੰਧਿਤ ਰੱਖਦਾ ਆ। ਇਹ ਸਾਡੇ ਲਈ ਬਹੁਤ ਮਾੜੀ ਗੱਲ ਆ।
ਤੁਸੀਂ ਕਿਹਾ ਵੀ ਪ੍ਰਚਾਰ ਦੀ ਕਮੀ ਰਹੀ ਹੈ। ਜੇ ਅੱਜ ਦੇ ਸਮੇਂ ਦੀ ਗੱਲ ਕੀਤੀ ਹੈ, ਮੋਬਾਈਲ ਹੈਗਾ, ਮੋਬਾਈਲ ਨਾਲ ਪੂਰੀ ਦੁਨੀਆ ਦੀ ਸਰਚ ਕੀਤੀ ਜਾ ਸਕਦੀ ਹੈ ਤੇ ਹਰੇਕ ਬੰਦਾ ਤਕਰੀਬਨ ਬਹੁਤ ਗਿਣਤੀ ਸਮਾਂ ਜਿਹੜਾ ਮੋਬਾਈਲ ਨਾਲ ਜੁੜਿਆ ਰਹਿੰਦਾ ਤੇ ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਸਰਚ ਕਰਦਾ। ਫਿਰ ਉਹ ਆਪਣੀ ਪੱਧਰ ਤੇ ਕਿਉਂ ਨਹੀਂ ਸਰਚ ਕਰਦਾ ਵੀ ਸਾਨੂੰ ਧਾਰਮਿਕ ਜਾਂ ਆਪਾਂ ਹੋਰ ਜਿਹੜੀਆਂ ਚੰਗੀਆਂ ਚੀਜ਼ਾਂ ਉਹਨਾਂ ਤੋਂ ਕਿਉਂ ਨਹੀਂ ਸਰਚ ਕਰ ਰਹੇ? ਇਹਦਾ ਕੀ ਕਾਰਨ ਮੰਨਦੇ?
ਰਿਸਰਚ ਜੋ ਉਸਦੇ ਦਿਮਾਗ ਦੇ ਵਿੱਚ ਪਾਇਆ ਜਾ ਰਿਹਾ, ਸਰਚ ਉਹਨੇ ਉਹੀ ਕਰਨਾ। ਜੇ ਅਸੀਂ ਕੋ ਥੋੜ੍ਹੀ ਜਿਹੀ ਕੋਸ਼ਿਸ਼ ਕਰਾਂਗੇ ਵੀ ਚੰਗੀਆਂ ਚੀਜ਼ਾਂ ਅਸੀਂ ਆ, ਹੁਣ ਮੰਨ ਲਓ ਅਸੀਂ ਆਹ ਪ੍ਰਦਰਸ਼ਨੀ ਲਾਈ ਆ, ਜਿਹੜਾ ਵੀ ਨੌਜਵਾਨ ਦੇਖ ਕੇ ਜਾਊਗਾ ਉਹ ਜ਼ਰੂਰ ਸਰਚ ਕਰੂਗਾ ਵੀ ਨਾਮਧਾਰੀ ਸ਼ਹੀਦਾਂ ਨੇ ਕੀ ਕੁਰਬਾਨੀਆਂ ਦਿੱਤੀਆਂ, ਉਹ ਜ਼ਰੂਰ ਸਰਚ ਕਰੂਗਾ। ਜਿਹਨੇ ਪਤਾ ਹੀ ਨਹੀਂ ਗਾ, ਇੱਕ ਸਾਡੇ ਵੱਲੋਂ ਇੱਕ ਸਟਾਰਟਿੰਗ ਆ ਇਹ ਵੀ ਉਹ ਦੇਖੇ, ਉਹ ਸਾਨੂੰ ਔਨਲਾਈਨ ਵੀ ਦੇਖੇ, ਸਰਚ ਵੀ ਕਰੇ ਵੀ ਨਾਮਧਾਰੀ ਸ਼ਹੀਦਾਂ ਨੇ ਕੀ ਕੁਰਬਾਨੀਆਂ ਦਿੱਤੀਆਂ। ਸਕੂਲਾਂ ਦੇ ਵਿੱਚ ਜਿਹੜੀ ਵਿੱਦਿਆ ਦਿੱਤੀ ਜਾ ਰਹੀ ਆ ਉਹ ਉਸੇ ਮੁਤਾਬਕ ਉਹ ਚੀਜ਼ਾਂ ਦਾ ਪ੍ਰਚਾਰ ਕੀਤਾ ਜਾ ਰਿਹਾ। ਸਕੂਲਾਂ ਦੇ ਵਿੱਚੋਂ ਸਾਡਾ ਇਤਿਹਾਸ ਖਤਮ ਕੀਤਾ ਜਾ ਰਿਹਾ।
ਜੇ ਆਪਾਂ ਗੱਲ ਕੀਤੀ ਜਾਵੇ ਪ੍ਰਚਾਰ ਦੀ, ਪਰ ਦਰਗਾਹ ਅਸੀਂ ਮੁਸਲਮਾਨ ਭਾਈਚਾਰੇ ਦੇ ਕਈ ਲੋਕਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਸਾਡੇ ਲੋਕ ਦਰਗਾਹ ਨੂੰ ਨਹੀਂ ਮੰਨਦੇ, ਪਰ ਜੇ ਸਿੱਖ ਜਾਂ ਆਪਾਂ ਕਹਿ ਦਈਏ ਚਲੋ ਬਾਕੀ ਧਰਮ ਮੰਨਣ ਨਾ ਮੰਨਣ, ਸਿੱਖ ਬਹੁਤ ਗਿਣਤੀ ਹੈ ਵੀ ਦਰਗਾਹਾਂ ਨੂੰ ਮੰਨਦੇ ਆ, ਜਦੋਂ ਕਿ ਉਹਨਾਂ ਦੇ ਧਰਮ 'ਚ ਹੈ ਨਹੀਂ ਤੇ ਧਰਮ ਮੁਸਲਮਾਨਾਂ ਦੇ ਧਰਮ 'ਚ ਵੀ ਹੈ ਨਹੀਂ, ਤੇ ਦਰਗਾਹਾਂ ਮੱਲੀ ਮੰਨੀ ਜਾਂਦੀ।
ਦਰਗਾਹ ਇਸ ਤਰ੍ਹਾਂ ਹੁਣ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ, ਮੈਂ ਤਾਂ ਸਿੱਖ ਹੀ ਕਹਾਂਗਾ, ਨਬੀ ਖਾਨ ਤੇ ਗਨੀ ਖਾਨ, ਤੇ ਉੱਥੇ ਪੂਜਿਆ ਜਾਂਦਾ। ਕਿਉਂ ਪੂਜਿਆ ਜਾਂਦਾ? ਜ਼ਰੂਰੀ ਨਹੀਂ ਹੈ ਵੀ ਕਿਸੇ ਦੀ ਮੱਠ ਨੂੰ ਪੂਜਣਾ ਗਲਤ ਆ। ਜਿਹਨੂੰ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਮਨਜ਼ੂਰੀ ਦੇਤੀ, ਜਿਹਨੂੰ ਗੁਰੂ ਨੇ ਥਾਪੀ ਦੇਤੀ, ਸਾਡੇ ਲਈ ਉਹ ਸਿੱਖ ਆ। ਭਾਵੇਂ ਜੇ ਸਤਿਗੁਰੂ ਨਾਨਕ ਦੇਵ ਜੀ ਦੇ ਉੱਤੇ ਇੱਕ ਸੱਪ ਨੇ ਛਾਂ ਕੀਤੀ, ਸਾਡੇ ਲਈ ਉਹ ਵੀ ਸਿੱਖ ਆ, ਕਿਉਂਕਿ ਉਹ ਸ਼ਰਧਾ ਰੱਖ, ਸੱਪ ਨੇ ਸ਼ਰਧਾ ਕੀਤੀ, ਛਾਂ ਕੀਤੀ ਸਤਿਗੁਰੂ ਨਾਨਕ ਦੇਵ ਜੀ ਦੇ ਉੱਤੇ, ਸਾਡੇ ਲਈ ਉਹ ਵੀ ਸਿੱਖ ਆ। ਗੱਲ ਵਿਚਾਰਾਂ ਦੀ ਆ ਵੀ ਆਪਣੇ ਮਨ ਦੇ ਵਿੱਚ ਤੁਸੀਂ ਕਿੱਦਾਂ ਦੇ ਵਿਚਾਰ ਰੱਖਦੇ ਹੋ। ਸਿੱਖੀ ਦੀ ਪਰਿਭਾਸ਼ਾ ਕੀ ਆ? ਅਸਲ ਵਿੱਚ ਸਿੱਖੀ ਸਿਰਫ ਸ਼ਰਧਾ ਦੀ ਆ, ਬਾਹਰਲੇ ਸਰੂਪ ਨਾਲ ਸਿੱਖੀ ਨਹੀਂ ਹੈਗੀ।
ਭੈਣ ਜੀ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਣਜੀਤ ਕੌਰ ਹੈ ਜੀ।
ਭੈਣ ਜੀ, ਜਿਵੇਂ ਬਾਈ ਜੀ ਨੇ ਵੀ ਕਿਹਾ ਵੀ ਸਿੱਖ ਧਰਮ 'ਚ ਜਾਂ ਆਪਾਂ ਕਹਿ ਦਈਏ ਨਾਮਧਾਰੀ ਧਰਮ ਵਿੱਚ ਕਹਿ ਲਈਏ, ਔਰਤ ਨੂੰ ਬਹੁਤ ਸਤਿਕਾਰ ਦਿੱਤਾ। ਮੌਜੂਦਾ ਸਮੇਂ 'ਚ ਔਰਤ ਨੂੰ ਕਿਵੇਂ ਦੇਖਦੇ ਹੋ? ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਅਸ਼ਲੀਲ ਵੀਡੀਓ ਪਾਈਆਂ ਜਾਂਦੀਆਂ, ਦੂਸਰੇ ਪਾਸੇ ਆਪਾਂ ਧਰਮ ਦੇ ਮਾਮਲੇ 'ਚ ਕਹਿ ਦਿੰਦੇ ਹਾਂ ਉਹਨੂੰ ਗਿਆਨ ਹੈ ਨਹੀਂ, ਇਹ ਗਿਆਨ ਆ ਜਾਂਦਾ, ਉਹ ਗਿਆਨ ਕਿਉਂ ਨਹੀਂ ਆਉਂਦਾ?
ਦੇਖੋ ਜੀ, ਜਿਵੇਂ ਕਿ ਦੱਸਿਆ ਜਾਂਦਾ, ਕੁਛ ਤੇ ਉਹਨਾਂ ਦੀਆਂ ਮਜਬੂਰੀਆਂ ਤੇ ਕੁਝ ਅਸੀਂ ਆਪਣੇ ਧਰਮ ਦਾ ਪ੍ਰਚਾਰ ਹੈ ਨਾ ਘੱਟ ਕਰ ਪਾ ਰਹੇ ਹਾਂ, ਤੇ ਜੇ ਅਸੀਂ ਧਾਰਮਿਕ ਵੀ ਪਾ ਰਹੇ ਹਾਂ ਤੇ ਕਈ ਬੀਬੀਆਂ ਦੀਆਂ ਕਾਫੀ ਰੀਲਾਂ ਜਿਹੜੀਆਂ ਜ਼ਿਆਦਾ ਪਬਲਿਕ ਦੇਖ ਰਹੀ ਹੈ। ਤੇ ਸਾਨੂੰ ਆਪਣੇ ਧਰਮ ਦਾ ਕਹਿੰਦੇ ਜਦੋਂ ਜਾਗੋ ਤਦੋਂ ਹੀ ਸਵੇਰਾ, ਜੇ ਉਦੋਂ ਨਹੀਂ ਮੌਕਾ ਮਿਲਿਆ ਤੇ ਅੱਜ ਵੀ ਅਸੀਂ ਆਪਣੇ ਧਰਮ ਦਾ ਪ੍ਰਚਾਰ ਕਰਨ ਵਾਸਤੇ ਆਪਣੇ ਗੁਰੂਆਂ ਸਾਹਿਬਾਨਾਂ ਦੀ ਸਿੱਖਿਆਵਾਂ ਤੇ ਰੀਲਾਂ ਬਣਾ ਕੇ ਕੁਛ ਵੀ ਅਸੀਂ ਪ੍ਰਚਾਰ ਕਰ ਸਕਦੇ ਹਾਂ, ਤੇ ਸਾਨੂੰ ਇਹ ਕਰਨਾ ਚਾਹੀਦਾ ਵਾ।
ਅਸ਼ਲੀਲਤਾ ਦੀ ਗੱਲ ਕਰਦੇ ਨੇ, ਬਹੁਤ ਸਾਰੀਆਂ ਇਹੋ ਜਿਹੀਆਂ ਵੀਡੀਓ ਆਉਂਦੀਆਂ ਜਿਹੜੀਆਂ ਧੀਆਂ ਭੈਣਾਂ ਵੀ ਨਹੀਂ ਦੇਖ ਸਕਦੀਆਂ, ਮਤਲਬ ਜੈਂਟਸ ਵੀ ਨਹੀਂ ਦੇਖ ਸਕਦਾ, ਬੜੇ ਗੰਦੇ ਉਹਨਾਂ ਦੇ ਨੀਚੇ ਕਮੈਂਟ ਆਉਂਦੇ ਆ, ਪਰ ਫਿਰ ਵੀ ਜਿਹੜੀਆਂ ਬੀਬੀਆਂ ਨਹੀਂ ਉਸ ਸੁਧਾਰ ਨਹੀਂ ਕਰ ਰਹੀਆਂ, ਇਹਦਾ ਕੀ ਕਾਰਨ?
ਅਗਿਆਨਤਾ ਦੀ ਕਮੀ ਉਹਨਾਂ ਕੋਲ ਨਹੀਂ, ਉਹਨਾਂ ਨੂੰ ਪਤਾ ਵੀ ਇਸ ਤਰ੍ਹਾਂ ਅਸੀਂ ਨਹੀਂ ਕਰਨਾ। ਜਦ ਕਿ ਗੁਰੂ ਸਾਹਿਬਾਨਾਂ ਸ਼੍ਰੀ ਸਤਿਗੁਰੂ ਨਾਨਕ ਦੇਵ ਜੀ ਨੇ ਸਾਨੂੰ ਬਰਾਬਰਤਾ ਦਾ ਹੱਕ ਦਿੱਤਾ, ਸਾਡੇ ਬਾਰੇ ਕਿਹਾ, ਉਹ ਨਹੀਂ ਉਹਨਾਂ ਨੂੰ ਕਰਨਾ ਚਾਹੀਦਾ। ਇਸ ਤਰ੍ਹਾਂ ਅਸ਼ਲੀਲਤਾ ਦੀਆਂ ਜਿਹੜੀਆਂ ਵੀਡੀਓਜ਼ ਨੇ ਨਹੀਂ ਪਾਉਣੀਆਂ ਚਾਹੀਦੀਆਂ। ਆਪਣੇ ਗੁਰੂ ਸਾਹਿਬਾਨਾਂ ਵੱਲ, ਧਰਮ ਵੱਲ ਜੁੜਨਾ ਚਾਹੀਦਾ, ਕਿਉਂਕਿ ਧਰਮ ਜਿਹੜਾ ਸਾਨੂੰ ਸੱਚ ਨਾਲ ਜੋੜਦਾ, ਉਹਨਾਂ ਨੂੰ ਸੱਚ ਦੀ ਪਰਖ ਨਹੀਂ ਹੈ, ਇਸ ਲਈ ਵੀ।
ਇੱਕ ਔਰਤ ਆ ਜਿਹੜੀ ਘਰ ਦੀ ਮੁਖੀ ਮੰਨਿਆ ਜਾਂਦਾ, ਉਹਨੇ ਬੱਚਿਆਂ ਦੀ ਸਾਂਭ ਸੰਭਾਲ ਕਰਨੀ ਹੁੰਦੀ, ਪਹਿਲਾ ਜਿਹੜਾ ਗਿਆਨ ਆ ਬੱਚੇ ਨੂੰ ਉਹ ਦੇਣਾ। ਮੌਜੂਦਾ ਸਮੇਂ ਦੇ ਵਿੱਚ ਜੇ ਨਸ਼ੇ ਦੀ ਗੱਲ ਕਰ ਲਈਏ ਜਾਂ ਲੁੱਟਾਂ ਖੋਹਾਂ ਜਾਂ ਕੁਰੀਤੀਆਂ ਬਹੁਤ ਵੱਡੀ ਪੱਧਰ ਤੇ ਆ ਗਈਆਂ ਸਮਾਜ 'ਚ। ਸਾਡੀ I A S I P S ਅਫਸਰਾਂ ਨਾਲ ਗੱਲ ਹੁੰਦੀ ਆ, ਉਹ ਕਹਿੰਦੇ ਵੀ ਮਾਪੇ, ਖਾਸ ਕਰ ਮਾਂ ਦੀ ਗੱਲ ਕੀਤੀ ਆ, ਵੀ ਗਿਆਨ ਦੇਣ 'ਚ ਕਿਤੇ ਨਾ ਕਿਤੇ ਨਾਕਾਮਯਾਬ ਰਹੀ ਆ, ਜਿਹੜਾ ਗਿਆਨ ਬੱਚਿਆਂ ਨੂੰ ਦੇਣਾ ਚਾਹੀਦਾ ਸੀ ਉਹ ਨਹੀਂ ਦੇ ਪਾ ਸਕੀ।
ਬਿਲਕੁਲ ਸਹੀ ਗੱਲ ਜੀ। ਹਜੇ ਪੰਜਾਬ ਵਿੱਚ ਤੇ ਇੰਨੀ ਕਿਰਪਾ ਹੈ ਵੀ ਮਾਵਾਂ ਗਿਆਨ ਦੇ ਰਹੀਆਂ ਨੇ। ਹਾਂ, ਦੂਸਰੇ ਸ਼ਹਿਰਾਂ ਵਿਦੇਸ਼ਾਂ ਵਿੱਚ ਅਸੀਂ ਮੰਨਦੇ ਹਾਂ ਨਹੀਂ, ਤੇ ਇਸੇ ਗਿਆਨ ਦੀ ਗੱਲ ਮਾਂ ਪਹਿਲਾਂ ਗਿਆਨ ਦਿੰਦੀ ਹੈ, ਕਈ ਬੱਚਿਆਂ ਨੂੰ ਨਹੀਂ ਗਿਆਨ ਮਿਲਦਾ। ਅਸੀਂ ਜਿਹੜੀਆਂ ਨਾਮਧਾਰੀ ਬੀਬੀਆਂ ਵਾਂ, ਅਸੀਂ ਆਪਣੇ ਵਿਹਲੇ ਟਾਈਮ ਵਿੱਚ, ਸਾਡੇ ਗੁਰੂ ਸ਼੍ਰੀ ਠਾਕੁਰ ਦਲੀਪ ਸਿੰਘ ਜੀ ਕਹਿੰਦੇ ਨੇ, ਜਿਹੜੀਆਂ ਬੀਬੀਆਂ ਸ਼ਾਮ ਨੂੰ ਵਿਹਲੀਆਂ ਨੇ, ਜੋ ਕਿ ਕਿਤੇ ਵੀ ਕੋਈ ਜੋਬ ਜਾਂ ਨੌਕਰੀ ਨਹੀਂ ਕਰਦੀਆਂ, ਜ਼ਰੂਰੀ ਦੋ ਘੰਟੇ ਸ਼ਾਮ ਨੂੰ ਜਾ ਕੇ ਗਰੀਬ ਬੱਚਿਆਂ ਨੂੰ, ਉਹਨਾਂ ਨੂੰ ਵਿੱਦਿਆ ਦਾ ਦਾਨ ਦਿਓ। ਅਸੀਂ ਝੁੱਗੀ ਝੌਂਪੜੀਆਂ ਵਾਲੇ ਬੱਚਿਆਂ ਨੂੰ ਜਾ ਕੇ ਵਿੱਦਿਆ ਦਾਨ ਦੇ ਰਹੇ ਹਾਂ, ਉਹਨਾਂ ਨੂੰ ਸਿਲਾਈ ਸਿਖਾ ਰਹੇ ਹਾਂ, ਉਹਨਾਂ ਨੂੰ ਪੰਜਾਬੀ ਸਿਖਾ ਰਹੇ ਹਾਂ, ਆਪਣੇ ਮਾਤ ਭਾਸ਼ਾ ਨਾਲ ਜੋੜ ਜੋੜ ਰਹੇ ਹਾਂ, ਉਹਨਾਂ ਨੂੰ ਗਿਆਨ ਦੇ ਰਹੇ ਹਾਂ। ਅਤੇ ਸਾਡੇ ਧਰਮ ਵਿੱਚ ਤਾਂ ਬੀਬੀਆਂ ਬੱਚਿਆਂ ਨੂੰ ਮੁੱਢਲਾ ਗਿਆਨ ਜ਼ਰੂਰ ਦੇ ਰਹੀਆਂ ਨੇ ਜੀ।
ਤੁਸੀਂ ਨਾਮਧਾਰੀ ਧਰਮ ਦੀ ਗੱਲ ਕੀਤੀ ਆ ਜਾਂ ਬੀਬੀਆਂ ਦੀ ਗੱਲ ਕੀਤੀ ਆ, ਤੁਹਾਡੇ ਦੇਖਿਆ ਮੈਂ ਨਾਮਧਾਰੀ ਬੀਬੀਆਂ ਦੇ ਸਿਰ ਤੇ ਚੁੰਨੀ ਰਹਿੰਦੀ ਆ ਤਕਰੀਬਨ, ਮੈਂ ਤਾਂ ਜਿੰਨੀਆਂ ਦੇਖਿਆ। ਆਮ ਬੀਬੀਆਂ ਅੱਜ ਕੱਲ੍ਹ ਚੁੰਨੀ ਸਿਰ ਤੇ ਲੈ ਕੇ ਹੀ ਨਹੀਂ ਰਹਿੰਦੀਆਂ, ਜੇ ਲੈਂਦੀਆਂ ਤਾਂ ਸਿਰਫ ਫਾਰਮੈਲਿਟੀ ਤੌਰ ਤੇ ਲੈਂਦੀਆਂ।
ਜੀ, ਇਹ ਤਾਂ ਗੱਲ ਬਿਲਕੁਲ ਮੰਨਦੇ ਹਾਂ ਜੀ। ਸਾਡੇ ਗੁਰੂ ਸਾਹਿਬਾਨਾਂ ਨੇ ਸ਼ੁਰੂ ਤੋਂ ਸਾਨੂੰ ਸਿਰ ਢੱਕਣ ਦਾ ਹੁਕਮ ਦਿੱਤਾ ਹੈ। ਅੱਜ ਵੀ ਅਸੀਂ ਬੜੇ ਵਡਭਾਗੇ ਹਾਂ ਜਿਹੜੇ ਕਿ ਸਾਡੀਆਂ ਬੀਬੀਆਂ ਅੱਗੋਂ ਬੱਚੀਆਂ ਇਸ ਗੱਲ ਨੂੰ ਮੰਨ ਰਹੀਆਂ ਨੇ ਅਤੇ ਸਿਰ ਢੱਕ ਕੇ ਰਹਿ ਰਹੀਆਂ ਨੇ। ਅਤੇ ਉਮੀਦ ਕਰਦੀ ਹਾਂ ਅੱਗੋਂ ਵੀ ਜਿਹੜੀ ਪਨੀਰੀ ਹੈ ਜਾਂ ਜਿਹੜੇ ਸੁਣ ਰਹੀਆਂ ਬੱਚੀਆਂ ਨੇ, ਬੀਬੀਆਂ ਨੇ, ਉਹ ਵੀ ਜ਼ਰੂਰ ਸਿਰ ਢੱਕਿਆ ਕਰੋ। ਖਾਸ ਤੌਰ 'ਤੇ ਜ਼ਰੂਰੀ ਨਹੀਂ ਹੈ ਵੀ ਤੁਸੀਂ ਹਰ ਜਗ੍ਹਾ 'ਤੇ, ਪਰ ਲੇਕਿਨ ਆਪਣੇ ਗੁਰਦੁਆਰੇ ਸਾਹਿਬਾਨਾਂ ਅੱਗੇ, ਗੁਰੂ ਸਾਹਿਬਾਨਾਂ ਅੱਗੇ, ਉੱਥੇ ਤੇ ਜ਼ਰੂਰ ਸਿਰ ਢੱਕ ਕੇ ਜਾਣਾ ਚਾਹੀਦਾ ਜੀ।
ਸੋ ਇਹ ਅੱਜ ਬਠਿੰਡਾ ਦੇ ਵਿਰਾਸਤੀ ਮੇਲੇ ਵਿੱਚ ਜਿਹੜੀ ਪ੍ਰਦਰਸ਼ਨੀ ਲੱਗੀ ਆ, ਜਿਸ ਵਿੱਚ ਨਾਮਧਾਰੀ ਜਿਹੜੀ ਧਰਮ ਆਪਾਂ ਕਹਿ ਦਈਏ ਜਾਂ ਵਿਚਾਰਧਾਰਾ ਕਹਿ ਦਈਏ, ਉਹਨਾਂ ਵੱਲੋਂ ਪ੍ਰਦਰਸ਼ਨੀ ਲਾਈ ਆ ਔਰ ਉਹਨਾਂ ਨੇ ਕਿਹਾ ਕਿ ਜਿਹੜੀਆਂ ਸਮਾਜ ਵਿੱਚ ਕੁਰੀਤੀਆਂ ਆਈਆਂ ਉਹਨਾਂ 'ਚ ਸੁਧਾਰ ਕਰਨ ਲਈ ਜਾਂ ਗਿਆਨ ਦੇਣ ਦੀ ਬਹੁਤ ਵੱਡੀ ਪੱਧਰ ਤੇ ਲੋੜ ਆ। ਔਰ ਨਾਲ ਹੀ ਉਹਨਾਂ ਨੇ ਬੀਬੀਆਂ ਨੂੰ ਵੀ ਅਪੀਲ ਕੀਤੀ। ਬੇਸ਼ੱਕ ਗੱਲ ਬਿਲਕੁਲ ਠੀਕ ਆ, ਜਿਹੜੀਆਂ ਨਾਮਧਾਰੀ ਬੀਬੀਆਂ ਉਹ ਬਿਲਕੁਲ ਸਿਰ ਤੇ ਚੁੰਨੀ ਲੈ ਕੇ ਰੱਖਦੀਆਂ, ਪਰ ਸਮਾਜ 'ਚ ਕਿਤੇ ਨਾ ਕਿਤੇ ਬਹੁਤ ਗਿਣਤੀ ਬੀਬੀਆਂ ਜਿਹੜੀਆਂ ਇੱਕ ਫਾਰਮੈਲਿਟੀ ਤੌਰ ਤੇ ਚੁੰਨੀ ਲੈਂਦੀਆਂ, ਉਹਨਾਂ ਨੂੰ ਵੀ ਉਹਨਾਂ ਨੇ ਕਿਹਾ ਕਿ ਸਾਨੂੰ ਸਿਰਾਂ ਤੇ ਚੁੰਨੀ ਲੈਣ ਦੀ ਲੋੜ ਆ, ਖਾਸ ਕਰ ਜਦੋਂ ਧਾਰਮਿਕ ਸਥਾਨਾਂ ਤੇ ਜਾਂਦੀਆਂ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।